ਸਭ ਤੋਂ ਪਹਿਲਾਂ ਤੇ ਸਾਡੇ ਵਾਸਤੇ ਅੱਜ ਬੜਾ ਮਹਾਨ ਦਿਹਾੜਾ ਆ। ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦਾ ਅੱਜ ਪ੍ਰਕਾਸ਼ ਪੁਰਬ ਆ। ਮੇਰੇ ਵੱਲੋਂ ਸਮੂਹ ਸਾਧ ਸੰਗਤ ਨੂੰ ਉਹਨਾਂ ਦੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ। ਜੀ। ਅੱਜ ਅਸੀਂ ਮਹਿਤਾ ਚੌਂਕ ਤੋਂ ਅੰਮ੍ਰਿਤਸਰ ਤੱਕ, ਬੜੇ ਚਿਰ ਦੀ ਇੱਕ ਮੰਗ ਸੀਗੀ ਕਿ ਕੋਈ ਸਿੱਧੀ ਕਨੈਕਟੀਵਿਟੀ ਜਿਹੜੀ ਆ ਮਹਿਤਾ ਚੌਂਕ ਤੋਂ ਅੰਮ੍ਰਿਤਸਰ ਨੂੰ ਪਿੰਡਾਂ ਦੇ ਵਿੱਚ ਦੀ ਜਿਹੜੀ ਆ ਉਹ ਨਹੀਂ ਹੈਗੀ। ਸੋ ਅੱਜ ਅਸੀਂ ਇੱਕ ਉਪਰਾਲਾ ਕੀਤਾ ਹੈ, ਇੱਥੋਂ ਪੰਜਾਬ ਰੋਡਵੇਜ਼ ਦੀ ਬੱਸ ਜਿਹੜੀ ਆ ਮਹਿਤਾ ਚੌਂਕ ਤੋਂ ਅੰਮ੍ਰਿਤਸਰ ਤੱਕ ਜਾਊਗੀ ਔਰ ਪਿੰਡਾਂ ਦੇ ਵਿੱਚ ਦੀ ਹੁੰਦੀ ਜਾਊਗੀ। ਤੁਸੀਂ ਇੱਧਰੋਂ ਦੇਖ ਲਓ, ਮਹਿਸਮਪੁਰ, ਨਾਥ ਦੀ ਖੂਹੀ, ਸੈਦਪੁਰ, ਕੋਟ ਹਯਾਤ, ਭੂਲਕਾ, ਡੇਹਰੀਵਾਲ, ਸੈਦੋਕੇ, ਇੱਧਰ ਦੀ ਜਾਂਦੀ ਹੋਈ ਹੈ, ਜੰਡਿਆਲਾ, ਖਿਲਚੀਆਂ, ਬੇਰੀ, ਟਾਂਗਰਾ, ਖਿਲਚੀਆਂ, ਟਾਂਗਰਾ, ਦਬੁਰਜੀ, ਮਾਨਾਂਵਾਲਾ, ਇਹ ਸਾਰਾ ਰੂਟ ਲਗਭਗ 20 ਪਿੰਡ ਬਣਦੇ ਨੇ।
ਜੰਡਿਆਲੇ ਤੱਕ ਜਾਊਗੀ?
ਨਹੀਂ, ਅੰਮ੍ਰਿਤਸਰ ਤੱਕ ਜਾਊਗੀ। ਅੰਮ੍ਰਿਤਸਰ ਤੱਕ ਜਾਊਗੀ, ਕਿਉਂਕਿ ਇਸ ਇਲਾਕੇ ਦੇ ਲੋਕਾਂ ਦੀ ਬੜੀ ਮੰਗ ਸੀਗੀ ਕਿ ਕਾਫੀ ਸੰਗਤ ਨੇ ਅੰਮ੍ਰਿਤਸਰ ਦਰਬਾਰ ਸਾਹਿਬ ਦਰਸ਼ਨ ਕਰਨ ਜਾਣਾ ਹੁੰਦਾ ਹੈ। ਸੋ ਅਸੀਂ ਇਹ ਬੱਸ ਜਿਹੜੀ ਆ ਅੱਜ ਇੱਥੋਂ ਇਹਨੂੰ ਸ਼ੁਰੂਆਤ ਕੀਤੀ ਆ ਔਰ 60 ਕਿਲੋਮੀਟਰ ਦਾ ਏਰੀਆ ਟੋਟਲ ਜਿਹੜਾ ਆ ਅੰਮ੍ਰਿਤਸਰ ਤੱਕ ਬਣਦਾ ਹੈ ਔਰ 20 ਪਿੰਡਾਂ ਨੂੰ ਇਹ ਕਵਰ ਕਰੂਗੀ। ਸਵੇਰੇ 8:30, 6:30 ਵਜੇ ਇੱਥੋਂ ਇਹ ਬੱਸ ਜਾਇਆ ਕਰੂਗੀ ਅੰਮ੍ਰਿਤਸਰ। ਅੰਮ੍ਰਿਤਸਰ ਤੋਂ ਦੁਬਾਰਾ ਫੇਰ ਵਾਪਸ ਆ ਕੇ ਤਾਂ ਬੱਸ ਦਾ ਸਟੇ ਵੀ ਜਿਹੜਾ ਆ ਉਹ ਰਾਤ ਇੱਥੇ ਹੋਊਗਾ। ਮੈਂ ਸਮਝਦਾ ਇਹਦੇ ਨਾਲ ਸਾਡੇ ਪੇਂਡੂ ਇਲਾਕੇ ਨੂੰ ਜੀ ਕਾਫੀ ਜਿਹੜਾ ਆ ਉਹ ਫਾਇਦਾ ਹੋਊਗਾ ਔਰ ਲੋਕਾਂ ਦੀ ਜਿਹੜੀ ਲੰਬੇ ਸਮੇਂ ਤੋਂ ਲਟਕਦੀ ਆ ਰਹੀ ਮੰਗ ਸੀਗੀ, ਉਹ ਅੱਜ ਪੂਰੀ ਹੋਈ ਆ। ਲੋਕ, ਮੈਂ ਪਿੰਡਾਂ 'ਚ ਜਾਂਦਾ ਸੀਗਾ, ਉਹ ਕਹਿੰਦੇ ਸੀਗੇ ਸੜਕਾਂ ਤੇ ਬਹੁਤ ਵਧੀਆ ਬਣਾ ਦਿੱਤੀਆਂ, ਹੁਣ ਇੱਥੇ ਬੱਸ ਵੀ ਚਲਾ ਦਿਓ। ਸੋ ਅੱਜ ਇਹ ਵੀ ਮੰਗ ਜਿਹੜੀ ਆ ਉਹ ਪੂਰੀ ਹੋਈ। ਮੇਰੇ ਵੱਲੋਂ ਸਮੂਹ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ।
ਮੰਤਰੀ ਸਾਹਿਬ, ਪਹਿਲਾਂ ਲੋਕਲ ਬੱਸ ਸੇਵਾ ਵੀ ਕੋਈ ਬਹੁਤੀ ਬਿਹਤਰ ਨਹੀਂ ਸੀਗੀ ਔਰ ਲੋਕਾਂ ਦੀ ਡਿਮਾਂਡ ਵੀ ਸੀਗੀ ਕਿ ਸਾਨੂੰ ਕੋਈ ਨਾ ਕੋਈ ਜਿਹੜੀ ਅੱਛੀ ਬੱਸ ਸੇਵਾ ਇੱਥੇ ਸ਼ੁਰੂ ਕੀਤੀ ਜਾਵੇ।
ਹਾਂ, ਬਿਲਕੁਲ, ਲੋਕਲ ਬੱਸ ਸੇਵਾ ਵੀ ਜਿਹੜੀ ਆ ਉਹ ਨਹੀਂ ਹੈਗੀ। ਮੋਰ ਓਵਰ ਆਧਾਰ ਕਾਰਡ ਤੇ ਸਾਡੀਆਂ ਜਿਹੜੀਆਂ ਭੈਣਾਂ ਸਫ਼ਰ ਕਰਦੀਆਂ ਨੇ, ਉਹਨਾਂ ਨੂੰ ਵੀ ਇਹ ਸਰਕਾਰੀ ਬੱਸ ਚੱਲਣ ਦੇ ਨਾਲ ਕਾਫੀ ਜਿਹੜੀ ਆ ਇਸ ਇਲਾਕੇ ਦੇ ਵਿੱਚ ਰਾਹਤ ਮਿਲਦੀ ਜਾ ਰਹੀ ਹੈ।
ਸਰ, ਸੜਕਾਂ ਨੂੰ ਲੈ ਕੇ ਜਿਹੜੇ ਹਲਕਾ ਜੰਡਿਆਲਾ ਦਾ ਡਿਵੈਲਪਮੈਂਟ ਨੂੰ ਲੈ ਕੇ ਕਿਸ ਤਰ੍ਹਾਂ ਦਾ ਚੱਲ ਰਿਹਾ ਵਾ?
ਬਹੁਤ ਵਧੀਆ ਹੈ। ਤੁਸੀਂ ਜਿੱਥੇ ਖੜੇ ਹੋ ਇੱਥੇ ਦੇਖੋ, ਇੱਥੋਂ ਲੈ ਕੇ ਉਹ ਨੁੱਕਰ, ਕਾਰਨਰ ਟੂ ਕਾਰਨਰ ਜਿਹੜੀ ਆ ਸੜਕ ਬਣੀ ਆ, ਮਜ਼ਬੂਤ ਸੜਕ ਬਣੀ ਆ। ਮਹਿਤਾ ਚੌਂਕ ਦੇ ਵਿੱਚ ਆਪਾਂ ਖੜੇ ਆ। ਤੁਸੀਂ ਵੀ ਇੱਥੋਂ ਦੇ ਹੋ, ਤੁਸੀਂ ਦੇਖਿਆ ਹੋਵੇਗਾ ਪਹਿਲਾਂ ਕਿਸ ਤਰ੍ਹਾਂ ਦੇ ਹਾਲਾਤ ਸੀਗੇ, ਅੱਜ ਇੱਥੇ ਕਿਵੇਂ ਦੇ ਹਾਲਾਤ ਜਿਹੜੇ ਨੇ ਉਹ ਬਣ ਚੁੱਕੇ ਨੇ। ਬਹੁਤ ਵਧੀਆ ਸੜਕਾਂ ਦੀ ਜਿਹੜੀ ਆ ਉਸਾਰੀ ਕਾਫੀ ਹੋ ਗਈ ਆ, ਕਾਫੀਆਂ ਦੀ ਹੋ ਰਹੀ ਆ ਔਰ ਜਿਹੜਾ ਲੋਕ ਇਲਾਕੇ ਦੇ ਸੜਕਾਂ ਨੂੰ ਲੈ ਕੇ, ਬਿਜਲੀ ਪ੍ਰਬੰਧਾਂ ਨੂੰ ਲੈ ਕੇ, ਬੱਸ ਸਰਵਿਸ ਦੀ ਥੋੜ੍ਹੀ ਜਿਹੀ ਘਾਟ ਸੀਗੀ, ਉਹ ਵੀ ਅੱਜ ਅਸੀਂ ਜਿਹੜੀ ਆ ਉਹ ਪੂਰੀ ਕਰ ਦਿੱਤੀ ਆ। ਸੋ ਲੋਕ ਖੁਸ਼ ਨੇ।
ਮੰਤਰੀ ਸਾਹਿਬ, ਜਿਹੜਾ ਸਰਕਾਰ ਦਾ ਰਹਿੰਦਾ ਕਾਰਜਕਾਲ ਆ, ਉਹਦੇ 'ਚ ਕਿੱਡਾ ਕੁ ਵੱਡਾ ਵਿਜ਼ਨ ਹੈ ਅਜੇ ਕਿ ਉਹ ਜਿਹੜਾ ਰਹਿੰਦਾ, ਇਹ ਜਿਹੜਾ ਆਪਣਾ ਸਮਾਂ ਹੈਗਾ ਸਰਕਾਰ ਦਾ, ਉਹਦੇ ਵਿੱਚ ਕਿੰਨਾ ਕੁ ਹੋਰ ਵਿਕਾਸ ਜਿਹੜਾ ਉਹ ਲੈ ਕੇ ਜਾਓਗੇ?
ਦੇਖੋ, ਅਸੀਂ ਤਾਂ ਕੋਈ 1.5 ਸਾਲ ਜਾਂ 2 ਸਾਲ ਨੂੰ ਮੁੱਖ ਰੱਖ ਕੇ ਨਹੀਂ ਕੰਮ ਕੀਤੇ। ਅਸੀਂ ਤਾਂ ਕੰਮ ਜਿਹੜੇ ਆ ਜੋ 2022 ਤੋਂ ਜਦੋਂ ਦੀ ਸਰਕਾਰ ਬਣੀ ਆ, ਉਦੋਂ ਤੋਂ ਹੀ ਕੰਮ ਜਿਹੜੇ ਨੇ ਉਹ ਜਾਰੀ ਨੇ। ਹਰ ਖੇਤਰ ਦੇ ਵਿੱਚ ਕੰਮ ਕਰ ਰਹੇ ਆ। ਤੁਸੀਂ ਦੇਖੋ ਆ ਕਿੰਨੀ ਗਰਮੀ, ਟੈਂਪਰੇਚਰ ਕਿੰਨਾ ਜ਼ਿਆਦਾ ਹੋਇਆ, ਫਿਰ ਵੀ ਸਾਡੇ ਬਿਜਲੀ ਦੇ ਪ੍ਰਬੰਧ ਜਿਹੜੇ ਆ ਉਹ ਕਾਫੀ ਸੀਗੇ। ਅਸੀਂ 16,711 ਮੈਗਾਵਾਟ ਦੀ ਡਿਮਾਂਡ ਜਿਹੜੀ ਇੰਡੀਪੈਂਡੈਂਸ ਤੋਂ ਬਾਅਦ ਅੱਜ ਤੱਕ ਜਿਹੜੀ ਆ ਸਭ ਤੋਂ ਵੱਡੀ ਡਿਮਾਂਡ ਕੱਲ੍ਹ ਬਿਜਲੀ ਦੀ ਜਿਹੜੀ ਆ ਉਹ ਬਿਨਾਂ ਕੱਟ ਤੋਂ ਜਿਹੜੀ ਆ ਉਹ ਪੂਰੀ ਕੀਤੀ ਆ। ਹੋਰ ਵੀ ਸਾਡੇ ਕੋਲ ਵਧੀਆ ਪ੍ਰਬੰਧ ਨੇ, ਕੋਲੇ ਦੀ ਸਾਡੇ ਕੋਲ ਕੋਈ ਕਮੀ ਨਹੀਂ ਆ। ਸਾਡੇ ਸਾਰੇ ਥਰਮਲ ਪਲਾਂਟਾਂ ਦੇ ਉੱਤੇ ਲਗਭਗ 30 ਦਿਨ ਦਾ ਕੋਲਾ ਸਾਡੇ ਕੋਲ ਅੱਜ ਵੀ ਰਿਜ਼ਰਵ ਜਿਹੜਾ ਆ ਉਹ ਪਿਆ ਹੈ। ਸੋ ਹਰ ਖੇਤਰ ਦੇ ਵਿੱਚ ਤੁਸੀਂ ਸਕੂਲ ਆਫ ਐਮੀਨੈਂਸ ਲੈ ਲਓ, ਮੁਹੱਲਾ ਕਲੀਨਿਕ ਲੈ ਲਓ, ਸੜਕ ਸੁਰੱਖਿਆ ਫੋਰਸ ਲੈ ਲਓ, ਹਰ ਖੇਤਰ ਦੇ ਵਿੱਚ ਹੀ। ਅੱਜ ਹੀ ਮਾਨ ਸਾਹਿਬ ਤੇ ਕੇਜਰੀਵਾਲ ਸਾਹਿਬ ਅੰਮ੍ਰਿਤਸਰ ਆਏ ਸੀਗੇ। ਅੱਜ ਤੋਂ ਸਾਡੇ ਪਿੰਡਾਂ ਦੇ ਸਰਪੰਚ ਸਾਹਿਬਾਨ ਉੱਥੇ ਗਏ ਵੀ ਸੀਗੇ। ਅੱਜ ਤੋਂ ਬਾਅਦ ਜਮਾਬੰਦੀਆਂ, ਰਜਿਸਟਰੀਆਂ, ਇੰਤਕਾਲ ਜਿਹੜੇ ਸੀਗੇ, ਇਹ ਸਾਰਾ ਕੁਝ ਅਸੀਂ ਅੱਜ ਜਿਹੜਾ ਆ ਉਹ ਆਨਲਾਈਨ ਕਰ ਦਿੱਤਾ ਹੈ। ਹੁਣ ਲੋਕਾਂ ਨੂੰ ਪਟਵਾਰਖਾਨੇ ਜਾ ਕੇ, ਤਹਿਸੀਲਾਂ ਦੇ ਵਿੱਚ ਜਾ ਕੇ ਵੀ ਧੱਕੇ ਖਾਣ ਦੀ ਲੋੜ ਨਹੀਂ ਆ। ਸਾਰਾ ਕੁਝ ਘਰੇ ਬੈਠ ਕੇ ਆਨਲਾਈਨ ਇਹ ਕੰਮ ਜਿਹੜਾ ਹੋ ਜਾਏਗਾ।
ਸਰ, ਟਾਈਮਿੰਗ ਕੀ ਦੱਸੀ ਆ ਤੁਸੀਂ ਜਿਹੜੀ ਬੱਸ ਦੀ ਸ਼ੁਰੂ ਹੋਣਾ ਇਹਦੇ ਚੱਲਣਾ?
ਸਵੇਰੇ 6:30 ਵਜੇ ਚੱਲੇਗੀ ਜੀ, ਤੇ ਉਸ ਤੋਂ ਬਾਅਦ ਉਧਰੋਂ 3:30 ਵਜੇ ਫੇਰ ਵਾਪਸੀ ਜਿਹੜੀ ਆ ਉਹ ਮਹਿਤੇ ਚੌਂਕ ਵੱਲ ਨੂੰ।
ਜਿਹੜੀ ਸਵੇਰੇ ਸਰ 8 ਵਜੇ ਬੱਸ ਇੱਥੇ ਆਉਂਦੀ ਆ, ਸ੍ਰੀ ਹਰਗੋਬਿੰਦਪੁਰ ਤੋਂ ਪੂਰੀ ਫੁੱਲ ਭਰੀ ਆਉਂਦੀ ਆ। ਇੱਥੇ ਕਾਫੀ ਸਕੂਲ ਦੀਆਂ ਬੱਚੀਆਂ, ਬੱਚੇ ਜਿਹੜੇ ਆ, ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਦੇ।
ਦੇਖੋ, ਇਹ ਬੱਸ ਚੱਲਣ ਦੇ ਨਾਲ ਕਾਫੀ ਰਾਹਤ ਜਿਹੜੀ ਆ ਉਹ ਮਿਲ ਜੂਗੀ ਔਰ ਵਧੀਆ ਜਿਹੜੀ ਆ ਟਰਾਂਸਪੋਰਟੇਸ਼ਨ ਵਧੀਆ ਹੋ ਜੂਗੀ।
ਧੰਨਵਾਦ।